ਜ਼ਿਲ੍ਹੇ ਰੋਪੜ ਦਾ ਖਿਡਾਰੀ ਹੈ, ਬਾਲ ਪਾਉਣ ਲਈ ਤਿਆਰ ਹੈ, ਵੱਡੀ ਟੱਕਰ ਹੈ। ਲਓ ਸਾਹਮਣੇ, ਆਓ ਤੀਜੇ ਕੁਆਟਰ ਦੀ ਪਹਿਲੀ ਬਾਲ ਤੇ ਛੱਕਾ ਵੱਜ ਗਿਆ ਮੇਰੇ ਵੀਰੋ। ਇਹ ਆ ਕਹਿੰਦੇ ਮੋਨੂ ਇਸ ਸਮੇਂ ਰੋਪੜ ਦੀ ਧਰਤੀ ਦਾ ਬੱਲੇ ਬੱਲੇ ਕਰਵਾ ਗਿਆ ਖੇਡ ਦੇ ਮੈਦਾਨ ਵਿੱਚ ਮੇਰੇ ਵੀਰੋ। ਮੇਲਾ ਚੱਲਦਾ ਹੈ। ਲਓ ਸਾਹਮਣੇ ਪੈਂਦੀ ਬਾਲ ਦੂਜੇ ਪਾਸੇ।
ਬੱਲੇ, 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 ਬੱਲੇ। ਆ ਜੱਸੀ ਪਾਉਂਦਾ ਅੰਬੂਜਾ ਸੀਮਿੰਟ ਵਾਂਗੂ ਲੈਂਟਰ।
ਟਾਪ ਦਾ ਮੁਕਾਬਲਾ ਹੈ, ਪੈਂਦੀ ਬਾਲ ਆਹ ਦੂਜੇ ਪਾਸੇ ਰੋਪੜ ਵਾਲਾ ਬੱਲੇ ਬੱਲੇ ਕਰਵਾਈ ਤੁਰੀ ਆਉਂਦਾ ਮੇਰੇ ਵੀਰੋ। ਛੱਕਾ ਕਹਿੰਦੇ ਇੱਕ ਹੋਰ ਆਹ ਜਿਹੜਾ ਕਹਿੰਦੇ ਵੱਜ ਚੁੱਕਾ ਹੈ ਖੇਡ ਦੇ ਮੈਦਾਨ ਵਿੱਚ ਮੇਰੇ ਵੀਰੋ। ਅੱਜ ਬੱਲੇ ਬੱਲੇ ਕਹਿੰਦੇ ਹੋਈ ਪਈ ਹੈ। ਸਵਾਦ
ਵੱਡੀਆਂ ਹੁੰਦੀਆਂ, ਬਾਲ ਪਾਣੀ ਵਾਲਾ ਫੇਰ ਵੱਧਦਾ ਦੂਜੇ ਪਾਸੇ, ਬੱਲੇ, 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 ਬੱਲੇ।
ਰੋਪੜ ਵਾਲੇ ਮੋਨੂ ਲਈ ਤਾੜੀ ਮਾਰੋ ਵੱਡੀ ਸਾਰੀ ਮੇਰੇ ਪੰਜਾਬੀ ਵੀਰੋ।
ਉਸੇ ਨੇ ਛੱਕੇ ਜੱਸੀ ਕਹਿੰਦਾ ਰੁਪਈਆ 500 ਦੇ ਫਤਿਹਮੰਦ ਹੋਣਗੇ। ਲਓ ਸਾਹਮਣੇ ਪਹਿਲੀ ਬਾਲ ਇੱਥੇ ਰੱਖ ਰੰਗ ਦੇ ਚਾਰ ਮੁੰਡੇ ਨੇ ਕਹਿੰਦੇ ਜੋੜ ਦਿੱਤੇ ਆ, ਪਰ ਪਹਿਲੀ ਦੇ ਦੋ ਬਾਲਾਂ ਤਿੰਨ ਛੱਕੇ 500 ਦੇ ਹੋਣਗੇ ਮੇਰੇ
ਲਓ 500 ਦੇ ਹੋਣਗੇ ਮੇਰੇ ਵੀਰੋ, ਪਰ ਸਾਹਮਣੇ Daun Sahib ਵਾਲਾ ਹੈ ਇਸ ਸਮੇਂ ਚਾਰ ਤਿਆਰ। Daun Sahib ਆ, ਖਿੱਚ ਲੈ ਤਿਆਰੀ, ਰਹਿੰਦਿਆਂ ਦੇ ਉੱਤੇ ਸਿਰਾ ਕਰਵਾ ਦੇ। ਆਹ ਗੱਲ ਫੇਰ ਟਿਕਾਣੇ ਲੱਗ ਜਾਣੀ ਹੈ। ਪਰ ਸਾਹਮਣੇ ਸਾਹਮਣੇ ਮੈਨੂੰ ਲੱਗਦਾ ਰਨ 6 ਆ ਗਏ ਹੈ।
ਛੇ ਮੁੰਡੇ ਨੇ ਕਹਿੰਦੇ
ਲਈ ਤਿਆਰ ਆ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਬਾਲ ਪੈ ਰਹੀ ਹੈ। ਦੂਜੇ ਪਾਸੇ ਆਹ Daun Sahib ਆ, ਇਸ ਸਮੇਂ ਕਹਿੰਦੇ ਬੌਬੀ ਬੱਲੇ ਬੱਲੇ ਕਰਵਾ ਗਿਆ ਹੈ ਖੇਡ ਮੈਦਾਨ ਦੇ।
ਭਰਾ ਸਾਡਾ ਗੋਲਡੀ ਪੰਜਾਬ ਪੁਲਿਸ, ਉਹ ਕਹਿੰਦਾ ਬਿਜਲੀ ਨੂੰ ਬੌਬੀ ਲਗਾਤਾਰ ਤਿੰਨ ਛੱਕੇ ਮਾਰ ਦੇ, ਰੁਪਈਆ 1100 ਦੇ ਦਿਓ। ਪਰ ਸਾਹਮਣੇ ਬਠਿੰਡੇ ਵਾਲਾ ਸਲਾਮ ਆਸਟ੍ਰੇਲੀਆ ਦੀ ਟੀਮ ਲਈ ਮੁੰਡਾ ਬੱਲੇ ਬੱਲੇ ਕਰਵਾਉਂਦਾ ਹੈ। ਪਰ ਗੱਲਾਂ ਹੁੰਦੀਆਂ ਕਦੇ USA ਖੇਡਦਾ, ਪਰ ਦੁਆਬੇ ਲਈ ਖੇਡਦਾ, ਪਰ ਬਠਿੰਡੇ ਵਾਲਿਓ ਇਹਨੇ ਕਈ ਵਾਰੀ, ਕਈ ਵਾਰੀ ਇੰਜਣ ਕੀਤੇ ਆ ਤੇ ਅੱਜ ਫੇਰ
ਗਿੱਦੜਬਾਹੇ ਦੀ ਧਰਤੀ ਦਾ ਜਸ਼ਨ ਆ। ਆਓ ਮੇਰੇ ਵੀਰੋ, ਚਰਚੇ ਵੱਡੇ ਆ ਮੁੰਡੇ ਦੇ। ਏ ਠਾ, ਏ ਠਾ, ਠਾ ਕੇ ਪੈਂਦੇ ਆ। ਆਓ ਸਵਾਦ ਵੱਝਿਆ ਹੋਇਆ ਪੈਂਦੀ ਵਾਰ। ਆਓ ਰੋਪੜ ਵਾਲਾ, ਰੋਪੜ ਵਾਲਾ, ਰੋਪੜ ਵਾਲਾ, ਰੋਪੜ ਵਾਲਾ।
ਇਹਦੇ ਛੱਕੇ ਨਾਲ ਵੀ ਜੱਸੀ ਬਈ ਐ ਚੱਲਦੇ ਆ ਜਿਵੇਂ ਕਾਕਾਰ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ ਤੇ। ਪਰ ਸਾਹਮਣੇ ਮੁੰਡਾ ਕਹਿੰਦੇ ਜਸ਼ਨਾ, ਪਿਛਲੇ ਦਿਨੀਂ ਕਹਿੰਦੇ ਜਗਰਾਵਾਂ ਦਾ ਮੇਲਾ ਵੀ ਜਿੱਤਿਆ। ਅੱਜ ਕਹਿੰਦੇ ਗੁਰਮੀਤ ਪੁਲਸੀ ਨੇ ਵੀ ਆ ਜਾਣਾ। ਜੱਗੀ ਵਰਗੇ ਵੀਰ ਸਾਡੇ ਪੰਮੂ ਬੈਠਾ ਕੈਨੇਡਾ ਚ, ਪਰ ਇਹਦਾ ਕੈਚ ਛੱਡਿਆ, ਹੁਣ ਇਹ ਮੂਡ ਚ ਹੈ ਬਠਿੰਡੇ ਵਾਲਿਆ। ਹੁਣ ਤੇ
ਕੋਂਦਲੀ ਖਿਡਾਰੀ ਤਿਆਰ, ਦੂਜੇ ਪਾਸੇ ਆਓ ਗਿੱਦੜਬਾਹੇ ਵਾਲਾ।
ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ। ਕਿ 911 ਜਿੰਨਾ ਕਹਿੰਦੇ ਕੰਦ ਜੱਟ ਦਾ, ਥਾਣੇਦਾਰ ਨਾਲੋਂ ਰੋਹਬ ਵੱਧ ਜੱਟ ਦਾ ਮਹਿੰਦਰੇ ਵਾਲਾ ਕਹਿੰਦੇ।
ਦੂਜੇ ਪਾਸੇ ਨਵੇਂ ਸ਼ਹਿਰੀਆ, ਛੱਕਾ ਹਾਲੇ ਤੱਕ ਨਹੀਂ ਵੱਜਿਆ। ਆਓ ਵੇਖ ਲੈ, ਪਰ ਸਾਹਮਣੇ ਸਾਹਮਣੇ ਯਾਰੀ ਪੁਲਸੀਆ ਦੱਸੂ। ਆਹ ਸਾਹਮਣੇ ਮੋਹੀ ਦਾ ਮੁੰਡਾ ਬੀਟਰ ਦੀ ਧਰਤੀ ਦਾ। ਆਹ ਵੇਖ ਓਏ, ਪਹਿਲੀ ਤੇ ਛੱਕਾ ਭਰ ਦਿੱਤਾ ਰੋਪੜ ਵਾਲੇ ਨੇ। ਵਾਹ ਹੋ ਗਿਓ, ਵਿਸ਼ੇਸ਼ ਤੌਰ ਤੇ ਲਾਲੀ ਕਾਂਗੜ, ਪਿਆਰਾ ਸਲੀਮ ਭਾਈ ਉਹਨਾਂ ਦੇ ਨਾਲ। ਲਓ ਸਾਹਮਣੇ, ਆਓ ਮੇਰੇ ਵੀਰੋ, ਬੱਲੇ ਬੱਲੇ ਹੋ ਗਈ ਹੈ ਰੋਪੜ ਵਾਲਾ ਅੱਜ ਕਹਿੰਦੇ ਮੇਰੇ ਹੋ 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 ਹੋ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਪਾਸੇ। ਹਾਏ ਓ ਰੱਬਾ, ਕਿੰਨੀਆਂ ਰਹਿ ਗਈਆਂ ਬਾਈ ਦੱਸੀ ਅੰਬਰ ਸਾਹਿਬ?
Daun Sahib ਦੀ ਧਰਤੀ ਦਾ ਤਿਆਰ ਹੈ, ਪੈਂਦੀ ਬਾਲ ਲੱਗਿਆ
ਬਠਿੰਡੇ ਵਾਲਾ, ਬਠਿੰਡੇ ਵਾਲਾ, ਬਠਿੰਡੇ ਵਾਲਾ, ਬਠਿੰਡੇ ਵਾਲਾ ਬੱਲੇ ਬੱਲੇ ਕਰਾਉਂਦਾ ਹੈ।
ਹੋ ਰਿਹਾ ਤਗੜਾ, ਛੱਕੇ ਚਾਹੀਦੇ ਐ। ਆਓ ਪਹਿਲਾ ਵੱਜ ਗਿਆ ਲੜੀ ਉਸਤਾਦਾ, ਪਹਿਲਾ ਵੱਜ ਗਿਆ ਛੱਕਾ।
ਲਓ ਸਾਹਮਣੇ ਛੱਕਾ ਮਾਰ ਕੇ ਉਹਨੇ ਸ਼ੀਸ਼ ਵੇਖਿਆ, ਪਰ ਧਰਤੀ ਅੱਜ ਸ੍ਰੀ ਅਨੰਦਪੁਰ ਸਾਹਿਬ ਦੀ ਹੈ, ਪਰ ਫੇਰ
ਆਓ ਬੱਲੇ ਬੱਲੇ ਹੋ ਗਈ ਆ ਮੇਰੇ ਵੀਰੋ।
ਇੱਥੇ ਰੱਖ, ਥਾਪੀ ਉਹਨੇ ਮਾਰੀ ਆ। ਕੰਮ ਕਰਨਾ ਨਾ ਹੋਵੇ ਐਵੇਂ ਲਾਰਾ ਨਹੀਂ ਉਹ ਲਾਈਦਾ, ਜਾਨ ਤੋਂ ਪਿਆਰੇ ਸੱਜਣਾਂ ਨੂੰ ਬੜੀ ਦਿਲ ਚ ਵਸਾਈ ਦਾ।
ਗਿੱਦੜਬਾਹੇ ਵਾਲਿਆ, ਹੋ ਰਿਹਾ ਫਿੱਟ।
ਏ ਠਾ, ਏ ਠਾ, ਏ ਠਾ, ਠਾ। 5 ਵੱਜ ਗਏ ਓਏ।
ਓਏ ਬਠਿੰਡੇ ਵਾਲੇ ਦਾ ਕੰਮ ਕਿਵੇਂ ਆ ਦਰਸ਼ਕ ਵੀਰੋ? ਤਾੜੀ ਵੱਡੀ ਸਾਰੀ।
ਉਹ ਅਨੰਦਪੁਰ
ਤਗੜਾ ਹੋ ਰਿਹਾ, ਤਗੜਾ ਹੋ ਰਿਹਾ, ਹੁਣ ਬੱਲੇ ਬੱਲੇ ਹੋਣੀ ਚਾਹੀਦੀ ਹੈ। ਨਜ਼ਾਰਾ ਫੇਰ।
ਬਠਿੰਡੇ ਵਾਲਾ ਪੁੱਛ ਕੇ ਹਾਲ।
ਬਠਿੰਡੇ ਤਿਆਰ ਹੈ, ਪੈਂਦੀ ਬਾਲ, ਰਾਮਪੁਰੇ ਮੰਡੀ ਵਾਲਾ, ਰਾਮਪੁਰੇ ਮੰਡੀ ਵਾਲਾ। ਆਓ ਕਰਾਉਂਦਾ ਬੱਲੇ ਬੱਲੇ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ।
ਟੱਕਰ ਵੇਖਣ ਵਾਲੀ ਹੈ, ਪਰ ਫੇਰ
ਏ
ਠਾ, ਠਾ, ਠਾ।
ਇਸੇ ਮੇਲੇ ਉੱਤੇ ਸੀਰਜ ਬਣਦਾ ਹੈ, ਵਿਸ਼ਾਲ ਫੌਜੀ ਕਹਿੰਦਾ ਹੈ, ਮੇਰੇ ਵੀਰੋ 11,000 ਜਿਹੜਾ ਸਾਡੇ ਵੱਲ ਹੋਵੇਗਾ।
ਹਾਏ ਓ ਰੱਬਾ, 400, ਛੱਕਾ ਵੀ 500।
ਆਓ।
ਪਰ ਸਾਹਮਣੇ ਕਾਕੇ ਨੇ ਬੱਲੇ ਜਿਹੜਾ ਖਲੇ ਹੋਇਆ ਸੀਗਾ, ਅਗਲਾ ਕਰ ਦਿੱਤਾ।
ਲਓ ਸਾਹਮਣੇ ਮੇਰੇ ਵੀਰੋ, ਬਿਜਲੀ ਕਹਿੰਦੇ ਬਠਿੰਡੇ ਵਾਲਾ ਇਸ ਸਮੇਂ ਚਾਰ ਸਕੋਰਾਂ ਦੇ ਵਾਅਦੇ ਕਰ ਰਿਹਾ ਹੈ। ਮੋਨੂ ਕਹਿੰਦੇ ਤਿਆਰ ਬਰ ਤਿਆਰ ਹੈ, ਬਠਿੰਡੇ ਵਾਲਾ, ਬਠਿੰਡੇ ਵਾਲਾ। ਆਓ ਬਿਜਲੀ,
ਬਿਜਲੀ, ਬਿਜਲੀ, ਬਿਜਲੀ, ਬਿਜਲੀ, ਬਿਜਲੀ, ਬਿਜਲੀ, ਬਿਜਲੀ।
ਬਠਿੰਡੇ ਵਾਲਾ ਅੱਜ ਸਿਰਾ ਲਾ ਗਿਆ ਮੇਰੇ ਵੀਰੋ। ਆਓ ਸਾਹਮਣੇ।
ਹਾਏ ਓ ਰੱਬਾ।
ਓਏ ਤਾੜੀ ਤੂੜੀ ਹੈ ਕਿ ਨਾ?
ਓ ਭਾਈ, ਆ ਚੋਰੀ ਦੀ ਬੈਣੀ ਕਿਵੇਂ ਲੱਗੀ? ਤਾੜੀ ਦਾ ਮਾਰੋ ਇੱਕ ਵਾਰੀ ਜ਼ੋਰਦਾਰ। ਬਾਹਰ ਹੋਵੇਗਾ ਮੇਰੇ ਵੀਰੋ।
1000 ਹੋਵੇਗਾ ਮੇਰੇ ਵੀਰੋ। ਗੱਲਾਂ ਕਿਤੇ ਟਿਕਾਣੇ ਆ।
ਤੀਜਾ, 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 ਤੀਜਾ। ਆਪਣਾ ਗੱਗੂ ਫੌਜੀ ਕਿੱਥੇ ਹੈ?
ਦੇ ਵੱਲੋਂ ਦਿੱਤਾ ਜਾਣਾ ਹੈ। ਧੰਨਵਾਦ ਹੈ। ਲਾ ਪੈਂਦੀ ਹੋਈ ਬਾਲ ਦੂਜੇ ਪਾਸੇ।
ਬੱਲੇ, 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 ਬੱਲੇ।
ਆਓ ਹੋ ਗਿਆ ਕਮਾਲ।
ਤਾੜੀ ਮਾਰੋ ਮੁੰਡੇ ਨੇ, ਜ਼ੋਰ ਦੇ ਕੈਚ ਵਧੀਆ ਨੇ।
ਸਾਹਮਣੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੈਂਦੀ ਬਾਲ। ਆਓ ਦੀਪੂ ਬੀਟਰ ਦੀ ਧਰਤੀ ਦਾ ਮੁੰਡਾ ਕਹਿੰਦੇ ਮੇਰੇ ਵੀਰੋ ਪੰਡੋਰੀ ਦੇ ਕੱਪ ਦਾ ਬੈਸਟ ਖਿਡਾਰੀ ਹੈ ਔਰ ਖੇਡ
ਕਹਿੰਦੇ ਪਹਿਲੋਂ ਕੈਚ ਵੀ ਬੜਾ ਸੋਹਣਾ ਕੀਤਾ ਹੈ ਤੇ ਹੁਣ ਕਹਿੰਦੇ ਬਾਲਿੰਗ ਵੀ ਸੋਹਣੀ ਕਰਦਾ ਹੋਇਆ। ਲਓ ਸਾਹਮਣੇ ਮੁੰਡਾ ਬੱਲੇ ਬੱਲੇ ਕਰਾਉਂਦਾ ਹੈ। ਥੱਲੇ ਫੀਲਡਰ 12 ਜਿਹੜੇ 6 6।
ਦਾ ਤਿਆਰ ਹੈ, ਪੈਂਦੀ ਹੋਈ ਬਾਲ, ਪਰ ਸਾਹਮਣੇ ਬਠਿੰਡੇ ਵਾਲਾ। ਆਓ ਮੇਰੇ ਵੀਰੋ ਕਮਾਲ, ਦੋ ਬਾਕੀ ਹੈ ਜੀ, ਦੋ ਸਕੋਰ ਜਿਹੜੇ ਬਾਕੀ ਹੋਣਗੇ। ਤਿਆਰ ਹੈ, ਪੈਂਦੀ ਬਾਲ, ਪਰ ਸਾਹਮਣੇ ਹੋ ਗਈ ਆ ਕਮਾਲ ਮੇਰੇ ਵੀਰੋ। ਚਾਹੁੰਦਾ ਮੈਂ ਸਮਾਪਤ।